ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰੋ ਜੀ ਫ਼ਤਹਿਗੜ੍ਹ ਸਾਹਿਬ, ਉਹ ਪਵਿੱਤਰ ਧਰਤੀ ਜੋ ਸਾਡੇ ਛੋਟੀ ਉਮਰ ਦੇ ਬਾਬਿਆਂ ਨੇ ਆਪਣੇ ਖੂਨ ਦੇ ਨਾਲ ਸਿੰਜੀ ਹੈ। ਮੈਂ ਇਹ ਵੀਡੀਓ ਇਸ ਮਕਸਦ ਨਾਲ ਸ਼ੂਟ ਕੀਤੀ ਹੈ ਕਿਉਂਕਿ ਸਾਰੇ ਨਹੀਂ ਪਹੁੰਚ ਪਾਉਂਦੇ ਫ਼ਤਹਿਗੜ੍ਹ ਸਾਹਿਬ। ਜੇ ਕੋਈ ਵੀਡੀਓ ਰਾਹੀਂ, ਸੋਸ਼ਲ ਮੀਡੀਆ ਰਾਹੀਂ ਦਰਸ਼ਨ ਕਰ ਲਵੇ ਤੇ ਉਹ ਵੀ ਬੜੀ ਵੱਡੀ ਇੱਕ ਸੇਵਾ ਹੋ ਜਾਣੀ ਹੈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਜਿਹੜੇ ਨਹੀਂ ਪਹੁੰਚ ਸਕਦੇ ਉਹ ਵੀ ਦਰਸ਼ਨ ਕਰ ਸਕਣ, ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਸਕਣ। ਸੰਗਤਾਂ ਤੁਸੀਂ ਦੇਖ ਰਹੇ ਹੋ, ਪਿਆਰ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚ ਰਹੀਆਂ ਨੇ। ਬਹੁਤ ਸੰਗਤ ਸੀ, ਅਸੀਂ ਦਰਸ਼ਨ ਕੀਤੇ। ਇਹ ਸਾਰਾ ਫ਼ਤਹਿਗੜ੍ਹ ਸਾਹਿਬ ਦਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ। ਇੱਧਰੋਂ ਮੇਨ ਦਰਬਾਰ ਉੱਪਰ ਤੇ ਇੱਧਰ ਤੋਂ ਆਪਾਂ ਭੋਰਾ ਸਾਹਿਬ ਚਲੇ ਜਾਂਦੇ ਹਾਂ। ਹੁਣ ਆਪਾਂ ਭੋਰਾ ਸਾਹਿਬ ਦਰਸ਼ਨ ਕਰਨ ਗਏ ਤੇ ਮੈਂ ਅੰਦਰ ਦਾ ਥੋੜ੍ਹਾ ਜਿਹਾ ਵਿਊ ਲਿਆ ਕਿਉਂਕਿ ਮਨਾਹੀ ਹੀ ਹੁੰਦੀ ਹੈ, ਉਹ ਵੀ ਆਪਣੀ ਜਗ੍ਹਾ ਸਹੀ ਨੇ ਕਿਉਂਕਿ ਲੋਕ ਕਈ ਵਾਰੀ ਦੁਰਵਰਤੋਂ ਵੀ ਕਰ ਲੈਂਦੇ ਆ। ਤੇ ਇੱਥੇ ਬਾਬਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਫਿਰ ਅਸੀਂ ਠੰਡਾ ਬੁਰਜ ਗਏ। ਮੈਂ ਜ਼ਿਆਦਾ ਵੀਡੀਓ ਨਹੀਂ ਅੰਦਰ ਤੋਂ ਲਈ ਕਿਉਂਕਿ ਆਪਾਂ ਨੂੰ ਉਲੰਘਣਾ ਵੀ ਨਹੀਂ ਕਰਨੀ ਚਾਹੀਦੀ। ਠੰਡਾ ਬੁਰਜ ਜਿੱਥੇ ਮਾਤਾ ਗੁਜਰ ਕੌਰ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਵਜ਼ੀਰ ਖਾਂ ਵੱਲੋਂ। ਜੇ ਆਪਾਂ ਇੱਥੇ ਕਦੇ ਗਰਮੀ 'ਚ ਵੀ ਜਾਈਏ ਨਾ ਤਾਂ ਬੜੀ ਠੰਡਕ ਮਹਿਸੂਸ ਹੁੰਦੀ ਹੈ, ਉੱਪਰ ਜਾ ਕੇ ਠੰਡੀ ਹਵਾ ਲੱਗਦੀ ਹੈ। ਤੇ ਇਹੀ ਸੋਚ ਸੋਚ ਕੇ ਮੈਂ ਮਹਿਸੂਸ ਕਰਦੀ ਰਹੀ ਕਿ ਕਿੰਨੀ ਜ਼ਿਆਦਾ ਠੰਡ ਹੋਏਗੀ ਔਰ ਕਿੰਨਾ ਜ਼ਿਆਦਾ ਸਿਰੜ ਉਹਨਾਂ ਦਾ। ਆਪਾਂ ਇੰਨੇ ਇੰਨੇ ਕੱਪੜੇ ਪਹਿਨ ਕੇ, ਜੈਕਟਾਂ ਵਗੈਰਾ ਪਾ ਕੇ ਵੀ ਠੰਡ ਮੰਨਦੇ ਹਾਂ, ਪਰ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੀ, ਜਿਹੜੇ ਅਡੋਲ ਰਹਿ ਕੇ। ਮਕਸਦ ਵਜ਼ੀਰ ਖਾਨ ਦਾ ਇਹੀ ਸੀਗਾ ਕਿ ਠੰਡ ਦੇ ਵਿੱਚ ਉਹ ਡੋਲ ਜਾਣਗੇ ਤੇ ਕਹਿਣਗੇ, ਸਾਡੀਆਂ ਮਿੰਨਤਾਂ ਕਰਨਗੇ। ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਉਚਾਈ ਹੈ। ਇਸ ਉਚਾਈ ਤੋਂ ਚੜ੍ਹ ਕੇ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਨੂੰ ਅਤੇ ਬੱਚਿਆਂ ਨੂੰ ਦੁੱਧ ਪਿਲਾਉਂਦੇ ਰਹੇ, ਸਾਹਿਬਜ਼ਾਦਿਆਂ ਨੂੰ, ਸਾਡੇ ਵੀਰਾਂ ਨੂੰ, ਸਾਡੇ ਯੋਧਿਆਂ ਨੂੰ।
ਇਹ ਜਿਹੜੀ ਪਿਛਲੀ ਪਾਰਕ ਤੁਸੀਂ ਹੁਣ ਦੇਖੋਗੇ, ਇਹ ਤੁਸੀਂ ਦੇਖ ਰਹੇ ਹੋ, ਇਹ ਪਾਰਕ ਮੋਤੀ ਰਾਮ ਮਹਿਰਾ ਜੀ ਦੇ ਨਾਮ ਤੋਂ ਹੀ ਹੈ। ਉਹਨਾਂ ਦੀ ਵੀ ਯਾਦ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਕਿਹਾ ਸੀ ਕਿ ਮੋਤੀ ਰਾਮ, ਰਹਿੰਦੀ ਦੁਨੀਆ ਤੱਕ ਸਿੱਖ ਸੰਗਤ ਤੈਨੂੰ ਪੂਜੇਗੀ, ਤੇਰਾ ਨਾਮ ਲਵੇਗੀ। ਇਹ ਚਾਹ ਦੇ ਲੰਗਰ ਦੇ ਵਿੱਚ ਜਾ ਕੇ ਮੈਂ ਮੋਤੀ ਰਾਮ ਜੀ ਨੂੰ ਵੀ ਸਿਜਦਾ ਕੀਤਾ।